ਅਠਾਈ ਸੂਬਿਆਂ ਦੇ ਕਹਿੰਦੇ ਮੁੱਖ ਮੰਤਰੀ ਸੱਦੇ, ਪਰ ਆਇਆ ਕੋਈ ਨਹੀਂ ਜੀ।
ਬਿਲਕੁਲ ਜੀ, ਇਹ ਸਵਾਲ ਜਿਸ ਦਿਨ ਵਿਧਾਨ ਸਭਾ ਦਾ ਸੈਸ਼ਨ ਹੋਇਆ
ਹਾਂਜੀ।
ਉਸ ਤੋਂ ਬਾਅਦ ਤੇ ਬਹੁਤ ਵੱਡੇ ਪੱਧਰ ਤੇ ਉੱਠਿਆ।
ਹੂੰ ਹੂੰ
ਪਹਿਲਾਂ ਤਾਂ ਮੀਡੀਆ 'ਚ ਹੀ ਗੱਲ ਸੀ, ਦੂਜੀਆਂ ਧਿਰਾਂ ਦੀ ਹੀ ਗੱਲ ਸੀ, ਪਰ ਹੁਣ ਖੁਦ ਸਰਕਾਰ ਨੇ ਗੱਲ ਸਾਹਮਣੇ ਆ ਕੇ ਕਹਿਣੀ ਸ਼ੁਰੂ ਕਰ ਦਿੱਤੀ।
ਹੂੰ ਹੂੰ ਠੀਕ ਹੈ ਜੀ।
ਪਹਿਲਾਂ ਤਾਂ ਹਰਜੋਤ ਬੈਂਸ ਨੇ ਮੰਚ ਤੋਂ, ਉਸ ਰਾਜਨੀਤਿਕ ਸਟੇਜ ਤੋਂ ਇਹ ਗੱਲ ਦੁਹਰਾਈ ਕਿ ਜੀ ਅਠਾਈ ਸੂਬਿਆਂ ਦੇ ਮੁੱਖ ਮੰਤਰੀ ਨੂੰ ਸੱਦਾ ਦੇਣ ਗਏ ਸੀ, ਕੋਈ ਨਹੀਂ ਆਇਆ, ਕਿਸੇ ਨੇ ਸ਼ਰਧਾ ਨਹੀਂ ਦਿਖਾਈ।
ਹੂੰ ਹੂੰ ਜੀ।
ਅਸੀਂ ਤਾਂ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਵੀ, ਪੰਜਾਬ ਦਿਆਂ ਨੂੰ, ਧਾਰਮਿਕ ਸ਼ਖਸੀਅਤਾਂ ਨੂੰ ਵੀ, ਸਾਰਿਆਂ ਨੂੰ ਸੱਦੇ ਦਿੱਤੇ ਸੀ ਜੀ, ਕੋਈ ਨਹੀਂ ਆਇਆ।
ਹੂੰ ਹੂੰ
ਇਕੱਲੇ ਕੇਜਰੀਵਾਲ ਜੀ ਨਿਮਰ ਹੋ ਕੇ ਲਗਾਤਾਰ ਸੇਵਾ 'ਚ ਜੁਟੇ ਨੇ, ਦੇਖੋ ਜੀ ਆਏ। ਚਲੋ ਤੁਸੀਂ ਕੇਜਰੀਵਾਲ ਦਿਖਾਉਣਾ, ਐਸਜੀਪੀਸੀ ਨੇ ਸੁਖਬੀਰ ਦਿਖਾਉਣਾ, ਤੁਹਾਨੂੰ ਇਹ ਤੋਂ ਉੱਪਰ ਕੁਝ ਦਿਖਦਾ ਹੀ ਨਹੀਂ।
ਵਾਹ, ਅੱਛਾ। ਹੂੰ, ਸਹੀ ਹੈ।
ਹੁਣ ਅਠਾਈ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਤੁਸੀਂ ਸੱਦਾ ਦਿਓ, ਰਾਜਪਾਲ ਉਪ ਰਾਜਪਾਲਾਂ ਨੂੰ ਸੱਦਾ ਦਿਓ, ਕੇਂਦਰੀ ਮੰਤਰੀਆਂ ਨੂੰ ਸੱਦਾ ਦਿਓ, ਦੇਸ਼ ਦੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੂੰ ਸੱਦਾ ਦਿਓ, ਕੋਈ ਨਾ ਆਵੇ, ਸਵਾਲ ਤਾਂ ਹੋਏਗਾ।
ਹੂੰ ਹਾਂਜੀ। ਹੂੰ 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 ਸਹੀ ਹੈ।
ਇਹਦਾ ਮਤਲਬ ਇਹ ਨਹੀਂ ਗਾ ਕਿ ਉਹਨਾਂ ਸਾਰਿਆਂ ਨੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਤੋਂ ਪਾਸਾ ਵੱਟਿਆ।
ਹੂੰ ਹੂੰ
ਕਈ ਸੂਬਿਆਂ ਦੇ ਵਿੱਚ, ਦਿੱਲੀ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਹੈ ਨਾ, ਪਟਨਾ ਦੇ ਵਿੱਚ, ਹਰ ਥਾਵਾਂ ਦੇ ਉੱਤੇ ਸਰਕਾਰਾਂ ਨੇ ਸ਼ਿਰਕਤ ਕੀਤੀ ਆਪੋ ਆਪਣੇ ਪੱਧਰਾਂ ਦੇ ਜਿਹੜੇ ਸਮਾਗਮ ਹੋਏ, ਹੈ ਨਾ।
ਸਹੀ ਹੈ।
ਹਰਿਆਣਾ ਦੇ ਵਿੱਚ ਤਾਂ ਪ੍ਰਧਾਨ ਮੰਤਰੀ ਕੁਰੂਕਸ਼ੇਤਰ ਤੱਕ ਆਏ, ਪਰ ਸਵਾਲ ਇਹ ਵੀ ਹੈ ਕਿ ਜੇ ਤੁਸੀਂ ਕੁਰੂਕਸ਼ੇਤਰ ਤੱਕ ਆ ਸਕਦੇ ਹੋ, ਤੁਸੀਂ ਅਨੰਦਪੁਰ ਸਾਹਿਬ ਕਿਉਂ ਨਹੀਂ ਆਏ?
ਹੂੰ ਹੂੰ
ਸਵਾਲ ਇਹ ਵੀ ਹੈ ਕਿ ਤੁਸੀਂ ਜੇ ਸਰਕਾਰੀ ਸੱਦਾ ਸੀ, ਸਰਕਾਰੀ ਸਟੇਜ ਤੇ ਨਹੀਂ ਜਾਣਾ ਸੀ, ਤੁਹਾਡੀ ਉਹਨਾਂ ਨਾਲ ਨਹੀਂ ਬਣਦੀ, ਤਾਂ ਐਸਜੀਪੀਸੀ ਸਟੇਜ ਹੈਗੀ ਸੀ।
ਹੂੰ ਸਹੀ ਹੈ, ਬਿਲਕੁਲ।
ਜੇ ਤੁਸੀਂ ਉਹਦੀ ਸਟੇਜ ਤੇ ਵੀ ਨਹੀਂ ਜਾਣਾ ਸੀ, ਗੁਰੂ ਦੀ ਚੌਖਟ ਤਾਂ ਹੈਗੀ ਸੀ, ਗੁਰੂ ਦਾ ਦਰ ਤਾਂ ਹੈਗਾ ਸੀ, ਤੁਸੀਂ ਉੱਥੇ ਤੱਕ ਵੀ ਨਹੀਂ ਆਏ।
ਹੂੰ, ਹੈਗਾ ਸੀ, ਸਹੀ ਗੱਲ।
ਸੋ ਇਹਦਾ ਮਤਲਬ ਬੀਜੇਪੀ ਵੀ ਕਿਸੇ ਏਜੰਡੇ ਤਹਿਤ ਕੰਮ ਕਰ ਰਹੀ ਹੈ।
ਹੂੰ ਹੂੰ
ਪਰ ਹੁਣ ਇਹ ਤੋਂ ਅੱਗੇ ਵੱਧ ਕੇ ਗੱਲ ਹੋਈ, ਮੁੱਖ ਮੰਤਰੀ ਭਗਵੰਤ ਮਾਨ ਵੀ ਸਟੇਜ ਤੋਂ ਇਹ ਗੱਲ ਕਹਿੰਦੇ ਨਜ਼ਰ ਆਏ ਤੇ ਖੁਦ ਅਮਨ ਅਰੋੜਾ ਵੀ ਕਹਿ ਰਹੇ ਸੀ ਕਿ ਜੀ ਕਿ ਨਾ ਬੀਜੇਪੀ ਆਪ ਆਈ, ਨਾ ਇਹਨਾਂ ਨੇ ਕਿਸੇ ਹੋਰ ਨੂੰ ਆਉਣ ਦਿੱਤਾ।
ਜੀ। ਹੂੰ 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 ਹੂੰ
ਹੁਣ ਸਵਾਲ ਇਹ ਹੈ ਕਿ ਜਿਹੜੇ ਤਾਂ ਬੀਜੇਪੀ ਦੇ ਨਾਲ ਨੇ, ਬੀਜੇਪੀ ਦੇ ਹੀ ਸੀਐਮ ਨੇ, ਬੀਜੇਪੀ ਦੀ ਹੀ ਜਿਹੜੇ ਸੂਬਿਆਂ 'ਚ ਸਰਕਾਰ ਹੈ ਜਾਂ ਜਿੱਥੇ ਭਾਈਵਾਲ ਸਰਕਾਰ ਹੈ, ਉੱਥੇ ਤੱਕ ਤਾਂ ਇਹਨਾਂ ਜ਼ੋਰ ਜਮਾਇਸ਼ ਚੱਲ ਗਿਆ ਹੋਊਗਾ।
ਹੂੰ ਹੂੰ ਹੂੰ
ਜਿਹਦੇ ਘਰੇ ਤੁਸੀਂ ਬ੍ਰੇਕਫਾਸਟ ਤੇ ਜਾ ਕੇ ਸਟਾਲਿਨ ਨੂੰ ਕਹਿੰਦੇ ਸੀ ਮੇਰਾ ਤਾਂ ਜੀ ਕਰਦਾ ਇੱਥੇ ਹੀ ਰਹਿ ਜਾਵਾਂ, ਆਹ ਕਰ ਲਵਾਂ, ਉਹ ਕਰ ਲਵਾਂ, ਹੈਨਾ, ਉਹ ਵੀ ਨਹੀਂ ਆਏ।
ਹੂੰ ਹੂੰ
ਕਿਉਂ ਨਹੀਂ ਆਏ?
ਹਾਂਜੀ।
ਕੀ ਉਹਨਾਂ ਨੂੰ ਲੱਗਿਆ ਕਿ ਤੁਸੀਂ ਧਾਰਮਿਕ ਸਮਾਗਮ ਦੇ ਵਿੱਚ ਹੀ ਵਿਤਕਰੇ ਰਾਹੀਂ ਵਿਚਰ ਰਹੇ ਹੋ, ਤੁਸੀਂ ਸਾਂਝਾ ਨਹੀਂ ਕਰ ਸਕਦੇ?
ਹੂੰ ਸਾਂਝਾ ਨਹੀਂ ਕਰ।
ਸ਼੍ਰੋਮਣੀ ਕਮੇਟੀ ਤੁਹਾਡਾ ਟਕਰਾਅ ਕੀ ਦੂਸਰਿਆਂ ਨੂੰ ਆਉਣ ਤੋਂ ਰੋਕ ਗਿਆ ਮਹਿਮਾਨਾਂ ਨੂੰ? ਮਤਲਬ ਘਰੇ ਸਮਾਗਮ ਰੱਖਿਆ ਹੋਵੇ ਔਰ ਭਰਾ ਆਪਸ ਵਿੱਚ ਟਕਰਾਈ ਜਾਣ, ਤਾਂ ਭੂਆ ਫੁੱਫੜ ਤਾਂ ਸੌ ਵਾਰ ਸੋਚਦੇ ਜਾਣ ਲੱਗੇ ਬਈ ਕਿਹਦੇ ਕੰਨੀ ਰਹਾਂਗੇ, ਕਿਹਦੇ ਕੰਨੀ ਨਹੀਂ ਰਹਾਂਗੇ, ਕਿਹਨੂੰ ਨਾਰਾਜ਼ ਕਰੀਏ, ਕਿਹਨੂੰ ਨਾ ਕਰੀਏ।
ਹੂੰ ਸਹੀ ਹੈ। ਹੂੰ ਸਹੀ ਹੈ, ਬਿਲਕੁਲ ਜੀ, ਬਿਲਕੁਲ।
ਹੋ ਸਕਦਾ ਕਿ ਅਗਲੇ ਕਹਿਣ ਵੀ ਪੰਜਾਬ 'ਚ ਤਾਂ ਟਕਰਾਅ ਹੈ, ਟਕਰਾਅ ਦਾ ਅਸਰ ਤੁਹਾਡੇ ਤੁਸੀਂ ਲੀਡਰਾਂ ਨੂੰ ਰੋਂਦੇ ਹੋ, ਸੰਗਤ ਵੀ ਨਹੀਂ ਆਈ,
ਹੂੰ ਸਹੀ ਹੈ।
ਸਵਾਲ ਤਾਂ ਇਹ ਵੀ ਹੈ।
ਹੂੰ।
ਮੈਂ ਤੇਈ ਤਰੀਕ ਨੂੰ ਵੀ ਸ਼੍ਰੀ ਅਨੰਦਪੁਰ ਸਾਹਿਬ ਖੇਤਰ 'ਚ ਸੀਗਾ, ਪੱਚੀ ਤਰੀਕ ਨੂੰ ਵੀ ਉੱਥੇ ਸਮਾਗਮਾਂ 'ਚ ਸੀਗਾ,
ਠੀਕ ਹੈ ਜੀ। ਹੂੰ, ਹੂੰ।
ਤੇ ਸੰਗਤ ਜਿਹੜੀ ਆਈ ਉਹ ਆਪ ਮੁਹਾਰੇ ਇਲਾਕੇ ਦੀ ਆਈ, ਖੇਤਰ ਦੀ ਆਈ, ਜਾਂ ਤੁਹਾਡੀਆਂ ਸਰਕਾਰੀ ਬੱਸਾਂ 'ਚ ਢੋਈ ਤੁਸੀਂ,
ਹੂੰ, ਹੂੰ। ਢੋਈ ਤੁਸੀਂ, ਸਹੀ ਹੈ।
ਤੇ ਉਹ ਵੀ ਉਹ ਢੋਈ ਜਿਹੜੇ ਤੁਹਾਡਾ ਸਰਪੰਚ ਚਾਹੂਗਾ, ਤੁਹਾਡਾ ਭਗਤ ਚਾਹੂਗਾ, ਤੁਹਾਡਾ ਪਿੰਡ ਦਾ ਮੈਂਬਰ ਚਾਹੂਗਾ ਕਿ ਉਹੀ ਸਰਕਾਰੀ ਬੱਸ ਚੜ੍ਹਿਆ।
ਹੂੰ।
ਤੁਸੀਂ ਆਮ ਸ਼ਰਧਾਲੂ ਨੂੰ, ਗੁਰੂ ਦੇ ਸ਼ਰਧਾਲੂ ਨੂੰ ਨਹੀਂ ਚੜ੍ਹਨ ਦਿੱਤਾ, ਤੁਸੀਂ ਆਪਣੀ ਪਾਰਟੀ ਦੇ ਸ਼ਰਧਾਲੂ ਚੜਾ ਕੇ ਲਿਆਂਦੇ ਕਿ ਜਿਹੜੇ ਸਿੱਧੇ ਸਾਡੇ ਪੰਡਾਲ 'ਚ ਜਾਣ, ਹੋਰ ਕਿਤੇ ਨਾ ਚਲੇ ਜਾਣ।
ਚੜਾ ਕੇ ਲਿਆਂਦੇ, ਸਹੀ ਹੈ ਬਿਲਕੁਲ। ਹੂੰ। ਹੂੰ, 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 ਸਹੀ ਹੈ।
ਤੁਸੀਂ ਇਹ ਕੁਐਸਚਨ ਰਹੇ। ਮਤਲਬ ਅੱਗੇ ਜਦੋਂ ਰੈਲੀਆਂ ਹੁੰਦੀਆਂ ਹੁੰਦੀਆਂ ਸੀਗੀਆਂ ਹੋਲੇ ਮਹੱਲੇ ਤੇ, ਫਤਿਹਗੜ੍ਹ ਸਾਹਿਬ ਦੀ ਸਭਾ ਤੇ ਜਾਂ ਮਾਘੀ ਮੇਲੇ ਤੇ, ਤਾਂ ਉਹਨਾਂ ਰੈਲੀਆਂ ਦੇ ਵਿੱਚ ਲੋਕ ਵੱਖੋ ਵੱਖ ਪਾਰਟੀਆਂ ਦੀਆਂ ਬੱਸਾਂ 'ਚ ਚੜ੍ਹ ਕੇ ਪਿੰਡਾਂ ਤੋਂ ਆ ਜਾਂਦੇ ਸੀ, ਜਾਂਦੇ ਸੀ ਪਹਿਲਾਂ ਗੁਰੂ ਘਰ ਕੰਨੀ,
ਹਾਂਜੀ, ਹਾਂਜੀ। ਹੂੰ। ਹੂੰ, ਜਾਂਦੇ ਸੀ, ਇੱਦਾਂ ਹੀ ਸੀ ਬਿਲਕੁਲ।
ਉਸ ਤੋਂ ਬਾਅਦ ਰੈਲੀ 'ਚ ਜਾਣਾ ਨਹੀਂ ਜਾਣਾ ਅਗਲੇ ਦੀ ਮਰਜ਼ੀ, ਮੇਲਾ ਦੇਖ ਕੇ ਮੁੜ ਜਾਣਾ ਅਗਲੇ ਦੀ ਮਰਜ਼ੀ, ਹੈ ਨਾ।
ਹੂੰ।
ਕਿਤੇ ਢਾਡੀ ਸੁਣਨ ਬੈਠ ਕੇ ਕਿਤੇ, ਤਾਂ ਏਦਾਂ ਟੈਗ ਤਾਂ ਨਹੀਂ ਲੱਗੇ ਹੁੰਦੇ ਸੀ ਕਿ ਬਾਂਹ ਤੋਂ ਫੜ ਕੇ ਅੰਦਰੇ ਵੜਨੇ।
ਸਹੀ ਹੈ।
ਤੇ ਤੁਸੀਂ ਤਾਂ ਜਮਾਂ ਹੀ ਸ਼ਰਮ ਲਾਤੀ ਕਿ ਸਰਕਾਰੀ ਬੱਸ ਚੜਾ ਕੇ ਆਇਆ ਤਾਂ ਸਾਡੇ ਪੰਡਾਲ 'ਚ ਰਹੇਗਾ, ਹੋਰ ਕਿਤੇ ਨਹੀਂ ਜਾ ਸਕਦਾ।
ਹੂੰ। ਹੂੰ, ਹੂੰ।
ਪੁਰਾਤਨ ਸ਼ਹਿਰ ਤੱਕ ਦੇ ਅੰਦਰ ਤੁਸੀਂ ਨਾਕੇ ਲਾਤੇ ਪੁਲਿਸ ਦੇ, ਪੁਲਿਸ ਛਾਉਣੀ 'ਚ ਬਦਲਤਾ ਅਨੰਦਪੁਰ ਸਾਹਿਬ।
ਜੀ, ਜੀ। ਹੂੰ।
ਚੰਡੀਗੜ੍ਹ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਰਾਹ ਦੇ ਵਿੱਚ ਇੱਕ ਵੀ ਲੰਗਰ ਨਹੀਂ ਸੀ,
ਹੂੰ, ਸਹੀ ਹੈ।
ਕਿਉਂਕਿ ਪਿੰਡਾਂ ਵਾਲੇ ਲੰਗਰ ਤਾਂ ਲਾਉਣ ਜੇ ਸੰਗਤ ਖੁੱਲੀ ਜਾਂਦੀ ਦਿਖੇ ਉਹਨਾਂ ਨੂੰ।
ਹੂੰ।
ਜਦੋਂ ਸੰਗਤ ਹੀ ਨਹੀਂ ਦਿਖ ਰਹੀ ਤਾਂ ਲੰਗਰ ਕਿਵੇਂ ਲਾਉਣ?
ਹੂੰ, ਹੂੰ, ਹੂੰ।
ਤੇ ਜੇ ਕੇਜਰੀਵਾਲ ਨੂੰ ਵੀਆਈਪੀ ਸਮਝ ਕੇ ਤੁਸੀਂ ਬੁਲਾਉਂਦੇ ਹੋ ਤਾਂ ਉਹਦੇ ਲਈ ਚੌਪਰ ਦਾ ਇੰਤਜ਼ਾਮ ਕਰਦੇ ਹੋ, ਉਹਦੇ ਲਈ ਹੈਲੀਪੈਡ ਦਾ ਇੰਤਜ਼ਾਮ ਕਰਦੇ ਹੋ, ਉਹਦੇ ਲਈ ਸਿਕਿਉਰਿਟੀ ਦਾ ਇੰਤਜ਼ਾਮ ਕਰਦੇ ਹੋ, ਉਹਦੇ ਲਈ ਕਮੇਟੀ, ਸਵਾਗਤੀ ਕਮੇਟੀ ਬਣਾਉਂਦੇ ਹੋ, ਸਾਰਾ ਕੁਝ। ਜੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦੇ ਦਿੱਤੇ ਸੀ, ਰਾਸ਼ਟਰਪਤੀ ਨੂੰ ਸੱਦੇ ਦਿੱਤੇ ਸੀ, ਕੋਈ ਤਾਲਮੇਲ ਕਮੇਟੀ ਹੈਗੀ ਸੀ ਤੁਹਾਡੀ ਜਿਹਨੇ ਮੁੜ ਕੇ ਪੁੱਛਿਆ ਹੋਵੇ ਕਿ ਕਾਰਡ ਦੇ ਕੇ ਸਿਰਫ ਸੋਸ਼ਲ ਮੀਡੀਆ ਤੇ ਪਾਉਣਾ ਹੀ ਕੰਮ ਸੀ ਤੁਹਾਡਾ?
ਜੀ, ਸਹੀ। ਹੂੰ।
ਕੋਈ ਸਵਾਗਤੀ ਕਮੇਟੀ ਹੈਗੀ ਸੀ?
ਹੂੰ।
ਮਤਲਬ ਅਮਨ ਅਰੋੜੇ ਨੂੰ ਮੀਡੀਆ ਵਾਲੇ ਪੁੱਛ ਰਹੇ ਸੀ ਜੀ ਕਿ ਆਏ ਨਹੀਂ ਮਹਿਮਾਨ, ਅਸੀਂ ਤਾਂ ਆਪ ਉਡੀਕੀ ਜਾਂਦੇ ਹਾਂ ਜੀ।
ਹੂੰ।
ਮਤਲਬ ਪਤਾ ਹੀ ਨਹੀਂ ਤੁਹਾਨੂੰ ਕਿਸੇ ਨੂੰ ਕੁਛ ਕਿ ਕੋਈ ਆ ਰਿਹਾ ਕਿ ਨਹੀਂ ਆ ਰਿਹਾ।
ਸਹੀ ਹੈ।
ਪਹਿਲਾਂ ਚਾਕ ਆਊਟ ਹੁੰਦਾ ਪ੍ਰੋਗਰਾਮ ਸਾਰਾ, ਉਹ ਉਲੀਕਿਆ ਜਾਂਦਾ, ਸਿਕਿਉਰਿਟੀ ਵਾਲਿਆਂ ਨਾਲ ਤਾਲਮੇਲ ਬਣਦਾ, ਸਾਰਾ ਇੱਕ ਸਿਸਟਮ ਹੁੰਦਾ।
ਹੂੰ। ਸਾਰਾ ਕੁਛ ਹੁੰਦਾ। ਹੂੰ।
ਮਤਲਬ ਇਹ ਤੋਂ ਵੱਡਾ ਝਟਕਾ ਤੁਹਾਡੇ ਲਈ ਕੀ ਹੋਊਗਾ ਕਿ ਤੁਸੀਂ ਪ੍ਰਧਾਨ ਮੰਤਰੀ ਦੇ ਬੂਹੇ ਤੇ ਬਾਰ-ਬਾਰ ਗਏ ਸੱਦਾ ਦੇਣ, ਅਗਲੇ ਤੋਂ ਸੱਦਾ ਲੈਣ ਲਈ ਵੀ ਬੂਹਾ ਨਹੀਂ ਖੋਲ੍ਹਿਆ।
ਹੂੰ, ਸਹੀ ਹੈ।
ਇਹ ਪ੍ਰਧਾਨ ਮੰਤਰੀ ਦਾ ਵੀ ਇੱਕ ਉਹ ਹੈ।
ਹੂੰ।
ਹੁਣ ਇਹਦਾ ਮਤਲਬ ਤੁਸੀਂ ਰਾਜਨੀਤਿਕ ਤੌਰ ਤੇ ਨਹੀਂ ਟਕਰਾ ਰਹੇ, ਤੁਸੀਂ ਧਾਰਮਿਕ ਮੁੱਦਿਆਂ ਤੇ ਵੀ ਟਕਰਾਅ ਚ ਆ ਗਏ।
ਹੂੰ। ਹੂੰ, ਸਹੀ ਹੈ।
ਤੁਹਾਡੀ ਅੰਦਰ ਦੀ ਹਉਮੈ ਦੋਹੇ ਤਰ੍ਹਾਂ ਦੀ, ਕੇਂਦਰ ਤੋਂ ਲੈ ਕੇ ਸੂਬੇ ਤੱਕ ਦੀ, ਸਟੇਟ ਬਨਾਮ ਕੇਂਦਰ, ਇਹ ਟਕਰਾਅ ਸਾਡੀਆਂ ਸ਼ਤਾਬਦੀਆਂ ਤੱਕ ਤੇ ਅਸਰ ਪਾ ਰਿਹਾ।
ਹੂੰ, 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 ਹੂੰ। ਹੂੰ, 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 ਹੂੰ।
ਤੁਹਾਡੇ ਅੰਦਰ ਕੁਝ ਹੈਗਾ।
ਹੂੰ।
ਉੱਥੇ ਮੈਨੂੰ ਕੋਈ ਪੁੱਛ ਰਿਹਾ ਸੀਗਾ, ਮੇਰਾ ਪੱਤਰਕਾਰ ਸਾਥੀ, ਕਹਿੰਦਾ ਜੀ ਇਹਨਾਂ ਨੇ ਪਲਾਸਟਿਕ ਦੇ ਫੁੱਲ ਲਾਏ ਨੇ ਜੀ।
ਅੱਛਾ।
ਮੈਂ ਕਿਹਾ ਭਰਾਵਾ, ਉਹ ਹਰਸਿਮਰਤ ਦਾ ਇੱਕ ਉਹ ਬਹੁਤ ਮਸ਼ਹੂਰ ਹੁੰਦਾ ਸੀਗਾ, ਉਹ ਕਹਿੰਦੀ ਕਿ ਜਿਹਨੇ ਚਿੱਟੇ ਦਾ ਕਾਰੋਬਾਰ ਕੀਤਾ ਹੋਵੇ ਉਹਦਾ ਕੱਖ ਨਾ ਰਹੇ, ਲੋਕ ਬਹੁਤ ਕੁਝ ਕਹਿੰਦੇ ਆ ਜੀ ਕਿ ਹੈ ਨਾ। ਤੇ ਉਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੇਜਰੀਵਾਲ ਕਹਿ ਰਿਹਾ ਸੀਗਾ ਵੀ ਕਿ ਜੇ ਅਸੀਂ ਬੇਈਮਾਨੀ ਦਾ ਇੱਕ ਵੀ ਪੈਸਾ ਕਮਾਇਆ ਹੋਵੇ ਤਾਂ ਗੁਰੂ ਸਾਨੂੰ ਸਜ਼ਾ ਦੇਵੇ।
ਹੂੰ, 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 ਹੂੰ।
ਮੈਂ ਕਿਹਾ ਦੇਖੀ ਕਿਤੇ ਇੱਥੇ ਕਹੇ ਬੋਲ ਪੁੱਗ ਵੀ ਜਾਂਦੇ ਆ ਜੇ ਕੀਤਾ ਹੋਊਗਾ।
ਸਹੀ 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 ਬਿਲਕੁਲ।
ਸੋ ਪਲਾਸਟਿਕ ਦੇ ਫੁੱਲੇ ਲੱਗੇ, ਪਲਾਸਟਿਕ ਦੇ ਕੀੜੇ ਵੀ ਪੈ ਜਾਂਦੇ ਆ, ਮੈਂ ਕਿਹਾ ਇਹ ਵੀ ਦੇਖ ਲਓ।
ਹੂੰ। ਹੂੰ ਹੂੰ।
ਸੋ ਇਸ ਲਈ ਇਹ ਤਾਂ ਤੈਅ ਹੋ ਜਾਣਾ ਜੀ, ਜੇ ਤੁਸੀਂ ਇਹਦੇ ਵਿੱਚੋਂ ਵੀ ਸਿਆਸਤ ਕਰ ਰਹੇ ਹੋ, ਸਭ ਨੂੰ ਦਿਖ ਰਿਹਾ।
ਹੂੰ ਹੂੰ ਹੂੰ। ਸਹੀ ਹੈ।
ਸੋ ਇੱਥੇ ਠੀਕ ਹੈ, ਤਿੰਨ ਸੌ ਸਾਲਾਂ ਦੇ ਸਮੇਂ ਅਕਾਲੀਆਂ ਦਾ ਰਾਜ ਸੀਗਾ ਤੇ ਉਹ ਐਸਜੀਪੀਸੀ ਨੂੰ ਪਿੱਛੇ ਬੈਠ ਕਰਕੇ ਆਪ ਮੂਹਰੇ ਬੈਠਦੇ ਸੀ, ਹੈਂ।
ਹੂੰ।
ਉਸ ਸਮੇਂ ਵੀ ਟਕਰਾਅ ਹੋਇਆ ਸੀ ਟੌਹੜਾ ਦੇ ਅੱਡ ਸਟੇਜ ਤੇ, ਤੇ ਪਰ ਤੁਸੀਂ ਨਿਮਰ ਹੋ ਕੇ ਚਲੇ ਜਾਂਦੇ ਜੀ, ਇੰਨਾ ਹੀ ਤੁਹਾਨੂੰ ਗੁਰੂ ਪ੍ਰਤੀ ਸ਼ਰਧਾ ਸੀ। ਤੁਸੀਂ ਕਹਿੰਦੇ ਭਾਈ ਐਸਜੀਪੀਸੀ ਵਾਲਿਆਂ ਨੇ ਕਰਨਾ ਲਾਇਆ ਸੀ, ਪਿੱਛੇ ਬਹਿ ਜਾਂਦੇ,
ਸਰਦਾ ਸੀ, ਸਹੀ। ਹੂੰ, ਸਹੀ ਗੱਲ ਹੈ।
ਬੈਠਦੇ ਜਾ ਕੇ ਸ਼ਾਇਦ ਤੁਹਾਡਾ ਕੱਦ, ਤੁਹਾਡਾ ਮਾਣ ਹੋਰ ਵੱਧਦਾ।
ਹੂੰ।
ਪਰ ਤੁਸੀਂ ਸ਼ਤਾਬਦੀ ਸਮਾਗਮਾਂ ਨੂੰ ਵੀ ਸ਼ਕਤੀ ਪ੍ਰਦਰਸ਼ਨ 'ਚ ਬਦਲੋਗੇ, ਟਕਰਾਅ 'ਚ ਬਦਲੋਗੇ।
ਜੀ ਸਹੀ ਹੈ।
ਸੋ ਆਹ ਸਥਿਤੀ ਨੇ ਇਹ ਸਵਾਲ ਲਿਆ ਖੜਾ ਕਰ ਦਿੱਤਾ ਜੀ ਕਿ ਸੱਦੇ ਐਡੇ ਐਡੇ ਮਹਿਮਾਨ, ਆਇਆ ਕੋਈ ਵੀ ਨਹੀਂ। ਹੁਣ ਜਵਾਬ ਤੁਹਾਨੂੰ ਹੀ ਦੇਣਾ ਪੈਣਾ, ਸਰਕਾਰ ਦਾ ਫਰਜ਼ ਹੈ ਕਿ ਦਵੇ ਜਵਾਬ, ਕਿਉਂ ਨਹੀਂ ਆਏ, ਕਹਿ ਕੇ ਨਹੀਂ ਸਰਨਾ ਕਿ ਬੁਲਾਏ ਸੀ ਜੀ ਆਏ ਨਹੀਂ।
ਜੀ। ਹੂੰ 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 ਹੂੰ। ਅਸਲ ਦੇ ਵਿੱਚ ਨਾ ਸ਼ਰਮਾ ਜੀ, ਜਦੋਂ ਸਾਡੇ ਸੱਦੇ ਨੂੰ ਕਬੂਲ ਨਹੀਂ ਕਰ ਰਿਹਾ ਨਾ, ਫਿਰ ਨਿਰਾ ਪੂਰਾ ਦੂਜੇ ਨੂੰ ਨਹੀਂ ਦੋਸ਼ ਦੇਈਦਾ ਹੁੰਦਾ। ਤੁਹਾਡੇ ਸੱਦੇ ਦੇ ਵਿੱਚ ਕੀ ਆ ਉਹ ਉਹ ਵੀ ਦੇਖਣਾ ਪੈਂਦਾ ਹੁੰਦਾ, ਤੁਸੀਂ ਸੱਦਾ ਦੇ ਕਿਸ ਤਰੀਕੇ ਦਾ ਰਹੇ ਹੋ। ਇੱਕ ਛੋਟੀ ਜਿਹੀ ਤੁਹਾਨੂੰ ਮਿਸਾਲ ਦਿੰਦਾ, ਪਿੰਡਾਂ ਆਪਾਂ ਪਿੰਡਾਂ 'ਚ ਹੀ ਆਏ ਨਾ ਸਾਰੇ, ਤੇ ਪਿੰਡਾਂ ਦੇ ਵਿੱਚ ਪਾਈਪਲਾਈਨਸ ਪੈਂਦੀਆਂ ਨੇ ਜਦੋਂ ਸਾਂਝੀਆਂ ਸਾਂਝੇ ਘਰ ਇਕੱਠੇ ਹੋ ਕੇ ਕਈ ਆਪਦੀ ਜ਼ਮੀਨ ਨੂੰ ਪਾਣੀ ਲੈ ਕੇ ਜਾਂਦੇ ਜਿੱਥੇ ਪਾਣੀ ਮਾੜਾ ਹੁੰਦਾ। ਉਹ ਕਿਸੇ ਬੰਦੇ ਨੇ ਸ਼ਿਕਾਇਤ ਕੀਤੀ, ਮਤਲਬ ਸਾਡੇ ਪਿੰਡ ਦਾ ਹੀ ਮਸਲਾ ਸੀ, ਉਹ ਕਹਿੰਦਾ ਯਾਰ ਮੈਨੂੰ ਫਲਾਨੇ ਘਰ ਨਾਲ ਨਹੀਂ ਰਲਾਉਂਦੇ। ਉਹ ਕੋਈ ਬੰਦਾ ਹੋਰ ਸਿਆਣਾ ਸੀਗਾ, ਉਹ ਕਹਿੰਦਾ ਯਾਰ ਤੂੰ ਉਹਨਾਂ ਸਿਰ ਨਾ ਲਾਂਭਾ ਦੇ, ਤੂੰ ਇਹ ਸੋਚ ਕਿ ਤੈਨੂੰ ਨਾਲ ਕਿਉਂ ਨਹੀਂ ਰਲਾਉਂਦੇ, ਤੂੰ ਕਲੇਸੀ ਹੋਏਗਾ, ਪਿੰਡ ਪਿੰਡ 'ਚ ਰੌਲੇਬਾਜ਼ ਹੋਏਗਾ, ਸਾਂਝੇ ਕੰਮਾਂ 'ਚ ਤੇਰੀ ਤੋਹੀਨ ਕੀਤੀ ਹੋਣੀ ਤੂੰ ਕਿਸੇ ਗੱਲ 'ਚ ਵੀ ਯਾਰ ਇਹ ਨਹੀਂ ਮੈਂ ਨਹੀਂ ਐਂ ਕਰਨਾ, ਫਿਰ ਤਾਂ ਹੀ ਨਹੀਂ ਤੈਨੂੰ ਨਾਲ ਰਲਾਉਂਦੇ।
ਹੂੰ
ਇਹ ਇਹਨਾਂ ਦਾ ਵੇਲ ਹੈ ਕਿ ਲੋਕ ਤੁਹਾਡੇ ਸੱਦਿਆਂ ਨੂੰ ਵੀ ਕਿਉਂ ਨਹੀਂ ਆਉਂਦੇ, ਲੋਕ ਤਾਂ ਆਪੇ ਆਪ ਮਾਰ ਜਾਂਦੇ ਨੇ ਨਾ, ਤੁਸੀਂ ਦੱਸਿਆ ਹੀ ਹੈ।
ਪਰਵਾਹ।
ਅਕਾਲੀ ਕਦੋਂ ਬੱਸਾਂ ਭੇਜਦੇ ਸੀ, ਅਕਾਲੀਆਂ ਦੀਆਂ ਰੈਲੀਆਂ 'ਚ ਲੋਕ ਆਪ ਮਾਰੇ ਜਾਂਦੇ ਸੀ, ਤੇ ਹੁਣ ਇਹ ਤਾਂ ਹੁਣ ਰਿਵਾਜ ਚੱਲੇ ਇਹਨਾਂ ਦੇ ਦੌਰ 'ਚ, ਅਕਾਲੀਆਂ ਨਹੀਂ ਚਲਾਇਆ, ਵੈਸੇ ਕਾਂਗਰਸੀਆਂ ਅਕਾਲੀਆਂ ਨੇ ਸਾਰਿਆਂ ਨੇ ਚਲਾਇਆ, ਇਹਨਾਂ ਨੇ ਵੀ ਗਾਂਹ ਤੋਰਤਾ ਅੱਗੇ ਤੋਰਤਾ ਕੰਮ। ਸੋ ਇਹ ਇਸ ਜ਼ਰੂਰੀ ਨਹੀਂ ਹੁੰਦਾ ਦੂਜੇ ਧਿਰਾਂ ਮਾੜੀਆਂ ਨੇ, ਕਈ ਵਾਰੀ ਸਾਨੂੰ ਆਪ ਪੜਚੋਲ ਵੀ ਕਰਨੀ ਚਾਹੀਦੀ ਹੈ।